Audio Jungle. Audio Jungle.
ਆ ਪੱਤਰਕਾਰ ਭਾਈਚਾਰੇ ਦਾ, ਪ੍ਰਿੰਟ ਮੀਡੀਆ ਦਾ, ਇਲੈਕਟ੍ਰੋਨਿਕ ਮੀਡੀਆ ਦਾ, ਸੋਸ਼ਲ ਮੀਡੀਆ ਦਾ ਤੇ ਸਾਰਿਆਂ ਦਾ ਮੈਂ welcome ਕਰਦਾ, ਜਿੰਨੇ ਵੀ ਸਾਡੇ Bahujan Action Front for Social Justice banner ਦੇ ਹੇਠ ਹੈ ਜਿੰਨੀਆਂ ਵੀ ਜਥੇਬੰਦੀਆਂ ਅੱਜ S C, S T, O B C, ਸਿੱਖ, ਮੁਸਲਿਮ, ਨਿਹੰਗ ਸਿੰਘ ਜਥੇਬੰਦੀਆਂ ਤੇ ਕ੍ਰਿਸਚਨ ਜਥੇਬੰਦੀਆਂ ਸਾਰੀਆਂ ਅੱਜ ਇਸ ਬੈਨਰ ਦੇ ਹੇਠ ਇੱਥੇ ਇਕੱਠੀਆਂ ਹੋਈਆਂ ਨੇ। ਮੈਂ ਉਹਨਾਂ ਦਾ ਵੀ ਉਹਨਾਂ ਨੂੰ ਵੀ ਜੀ ਆਇਆਂ ਆਖਦਾ। ਸੋ ਅੱਜ ਦੀ ਪ੍ਰੈਸ ਕਾਨਫਰੰਸ ਦਾ ਜਿਹੜਾ ਆ ਮੁੱਖ ਵਿਸ਼ਾ ਹੈ, ਛੱਬੀ ਜਨਵਰੀ ਆ ਗਣਤੰਤਰ ਦਿਵਸ ਦੇ ਮੌਕੇ ਤੇ ਸੰਵਿਧਾਨ ਯਾਤਰਾ ਕੱਢਣ ਦਾ। ਸੋ ਇਸ ਕਰਕੇ ਅਸੀਂ ਸਾਰੇ ਇੱਥੇ ਇਕੱਠੇ ਹੋਏ ਹਾਂ। ਸੋ ਅੱਜ ਦੀ ਪ੍ਰੈਸ ਕਾਨਫਰੰਸ ਦੇ ਵਿੱਚ ਸਾਡੇ ਵਿੱਚ ਜਿਹੜੇ ਆ ਮੁੱਖ ਤੌਰ ਤੇ ਜਿਹੜੇ ਜਥੇਬੰਦੀਆਂ ਦੇ ਲੀਡਰ ਆ, ਸਮਾਜ ਸੇਵੀ ਠੇਕੇਦਾਰ ਭਗਵਾਨ ਦਾਸ ਸਿੱਧੂ ਜੀ, ਸਾਡੇ ਮਾਸਟਰ ਮਹਿੰਦਰ ਹੀਰ ਜੀ, ਵਿਕਾਸ ਹੰਸ ਜੀ ਜੋ ਭਗਵਾਨ ਵਾਲਮੀਕੀ ਧਰਮ ਰੱਖਿਆ ਸੰਮਤੀ ਦੇ ਪੰਜਾਬ ਦੇ ਪ੍ਰਧਾਨ ਨੇ, ਔਰ ਸਾਡੇ ਬੇਗਮਪੁਰਾ ਟਾਈਗਰ ਫੋਰਸ ਦੇ ਅਸ਼ੋਕ ਸੱਲਣ ਜੀ, ਔਰ ਉਹਨਾਂ ਦੇ ਨਾਲ ਅਵਤਾਰ ਬਸੀ ਖਵਾਜੂ ਤੋਂ, ਔਰ ਜੈਰਾਮ ਬੋਧ ਜੀ, ਗੁਰਵਿੰਦਰ ਸਿੰਘ ਸੰਧੂ ਜੀ ਤੇ ਹੋਰ ਵੀ ਵੱਖ-ਵੱਖ ਜਥੇਬੰਦੀਆਂ ਦੇ ਜਿੰਨੇ ਵੀ ਇੱਥੇ ਸਤਿਕਾਰਯੋਗ ਲੀਡਰ ਨੇ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਦੀ ਇਹ ਪ੍ਰੈਸ ਕਾਨਫਰੰਸ ਜਿਹੜੀ ਕੀਤੀ ਜਾ ਰਹੀ ਹੈ। ਸੋ ਮੇਰੇ ਮੇਰੇ ਵੱਲੋਂ ਜਿਹੜਾ ਆ ਇਹ ਕਹਿਣਾ ਆ ਕਿ ਜਿਹੜਾ ਭਾਰਤ ਆ ਉਹ ਸੰਵਿਧਾਨ ਦੇ ਨਾਲ ਚੱਲਦਾ ਤੇ ਸੰਵਿਧਾਨ ਹੀ ਜਿਹੜਾ ਸਾਡਾ ਸਭ ਤੋਂ ਮੁੱਖ ਭਾਰਤ ਦਾ ਗ੍ਰੰਥ ਹੈਗਾ। ਸੋ ਜਿਸ ਦਿਨ ਸੰਵਿਧਾਨ ਦਿਵਸ ਸੀਗਾ, ਉਸ ਦਿਨ ਸਾਡੇ ਮਾਨਯੋਗ ਸੁਪਰੀਮ ਕੋਰਟ ਦੇ ਚੀਫ ਜਸਟਿਸ ਡੀ ਵਾਈ ਚੰਦਰਚੂੜ ਜੀ ਨੇ ਬੜੀ ਇੱਕ ਸਪਸ਼ਟ ਗੱਲ ਟਵੀਟ ਕੀਤੀ ਸੀ ਕਿ ਭਾਰਤ ਦਾ ਸੰਵਿਧਾਨ ਜਿਹੜਾ ਉਹਨਾਂ ਲੋਕਾਂ ਦੀ ਵੀ ਰੱਖਿਆ ਕਰਦਾ ਜਿਹੜੇ ਉਹਦੇ ਨਾਲ ਨਫ਼ਰਤ ਕਰਦੇ ਨੇ। ਸੋ ਇਹ ਟਵੀਟ ਤੋਂ ਬਹੁਤ ਕੁਝ ਜਿਹੜੀ ਆ ਗੱਲ ਉਹਨਾਂ ਨੇ ਸਮਝਾਉਣ ਦੀ ਕੋਸ਼ਿਸ਼ ਕੀਤੀ ਆ। ਸੋ ਅੱਜ ਜੇ ਭਾਰਤ ਦੇ ਵਿੱਚ ਜਿਹੜੇ ਵੰਚਿਤ, ਸ਼ੋਸ਼ਿਤ ਜਿਹੜੇ ਬਹੁਜਨ ਲੋਕ ਆ, ਜੇ ਅੱਜ ਉਹ ਲੋਕ ਸਭਾ 'ਚ, ਰਾਜ ਸਭਾ 'ਚ ਜਾਂ ਪ੍ਰਸ਼ਾਸਨਿਕ ਉੱਚ ਅਹੁਦਿਆਂ 'ਤੇ ਬੈਠੇ ਆ, ਤੇ ਉਹ ਸੰਵਿਧਾਨ ਕਰਕੇ ਆ। ਤੇ ਜੇ ਅੱਜ ਜਿਹੜੀ ਮਹਿਲਾ ਨੂੰ ਆਜ਼ਾਦੀ ਤੋਂ ਪਹਿਲਾਂ ਪੈਰ ਦੀ ਜੁੱਤੀ ਸਮਝਿਆ ਜਾਂਦਾ ਸੀ, ਉਹ ਮਰਦ ਦੇ ਬਰਾਬਰ ਆ, ਤਾਂ ਸੰਵਿਧਾਨ ਕਰਕੇ ਆ।
ਭਰਾ ਸਾਰਿਆਂ ਨੂੰ ਜੈ ਭੀਮ, ਜੈ ਭਾਰਤ, ਸਤਿ ਸ਼੍ਰੀ ਅਕਾਲ, ਨਮਸਕਾਰ। ਅੱਜ ਸਮੂਹ ਜਥੇਬੰਦੀਆਂ ਦੇ ਸਹਿਯੋਗ ਨਾਲ ਇਹ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਹੈ, ਲਾਰੈਂਸ ਚੌਧਰੀ ਜੀ ਨੇ ਵਿਸਤਾਰ ਨਾਲ ਦੱਸਿਆ ਤੁਹਾਨੂੰ ਕਿ ਛੱਬੀ ਜਨਵਰੀ ਸੰਵਿਧਾਨ ਨੂੰ ਬਚਾਉਣ ਦੇ ਸੰਬੰਧ ਦੇ ਵਿੱਚ ਜਿਹੜੀ ਆ ਉਹ ਯਾਤਰਾ ਕੱਢੀ ਜਾਏਗੀ, ਜਿਹੜੀ ਰੋਸ਼ਨ ਗਰਾਊਂਡ ਤੋਂ ਸ਼ੁਰੂ ਹੋ ਕੇ ਘੰਟਾ ਘਰ ਤੱਕ ਜਾਏਗੀ। ਘੰਟਾ ਘਰ ਨੂੰ ਅਸੀਂ ਇਸ ਕਰਕੇ ਚੁਣਿਆ ਕਿਉਂਕਿ ਵਿਕਾਸ ਹੰਸ ਜੀ ਸਾਡੇ ਬਹੁਤ ਹੀ ਸਤਿਕਾਰਯੋਗ ਸਾਥੀ ਹਰ ਸਾਲ ਛੱਬੀ ਜਨਵਰੀ ਨੂੰ ਉੱਥੇ ਝੰਡਾ ਜਿਹੜਾ ਤਿਰੰਗਾ ਜਿਹੜਾ ਫਹਿਰਾਉਂਦੇ ਆ, ਤੇ ਉੱਥੇ ਫਿਰ ਤ- ਤਿਰੰਗਾ ਫਹਿਰਾ ਕੇ ਉਹਦੀ ਸਮਾਪਤੀ ਕੀਤੀ ਜਾਏਗੀ। ਇਹ ਜਿਹੜੀ ਯਾਤਰਾ ਆ ਭਾਰਤ ਦੇ ਨਾਗਰਿਕਾਂ ਨੂੰ, ਬਹੁਜਨਾਂ ਨੂੰ ਜਾਗਰੂਕ ਕਰਨ ਵਾਸਤੇ ਆ ਕਿ ਸੰਵਿਧਾਨ ਜਿਹੜਾ ਹੈ ਉਹ ਸਾਰਿਆਂ ਦੀ ਰਕਸ਼ ਰੱਖਿਆ ਕਰਦਾ, ਸੁਰੱਖਿਆ ਕਰਦਾ ਹੈ, ਤੇ ਸੰਵਿਧਾਨ ਨੂੰ ਜਾਣਨ ਦੀ ਸਾਰਿਆਂ ਨੂੰ ਅ, ਪੂਰਾ ਅਧਿਕਾਰ ਹੈ ਕਿ ਸੰਵਿਧਾਨ ਦੇ ਵਿੱਚ ਸਾਡੇ ਜਿਹੜੇ ਹੱਕ ਹਕੂਕ ਹੈ ਉਹ ਸਾਡੇ ਵਾਸਤੇ ਅ, ਹਰੇਕ ਸਮਾਜ ਦੇ ਅ, ਜਿਹੜੇ ਵਿਅਕਤੀ ਆ ਉਹਨਾਂ ਵਾਸਤੇ ਰੱਖੇ ਗਏ ਆ, ਲ- ਲਿਖੇ ਗਏ ਆ, ਤੇ ਉਹ ਸਾਨੂੰ ਉਹਦੇ ਬਾਰੇ ਜਾਣਕਾਰੀ ਹੋਣੀ ਚਾਹੀਦੀ ਹੈ। ਇਹਦੇ ਸੰਬੰਧ ਦੇ ਵਿੱਚ ਉਹ ਯਾਤਰਾ ਰੱਖੀ ਗਈ ਹੈ।
ਸਰ, ਕਿਹੜੀ ਕਿਹੜੀ ਤੁਹਾਡੇ ਨਾਲ ਜਥੇਬੰਦੀਆਂ ਜਿਹੜੀ ਨਾਲ ਹੋ ਰਹੀਆਂ?
ਸਮੂਹ ਜਥੇਬੰਦੀਆਂ ਹੁਸ਼ਿਆਰਪੁਰ ਦੀਆਂ ਉਹ ਸਾਡੇ ਨਾਲ ਸਹਿਮਤ ਹੈ। ਸਾਰੀਆਂ ਜਥੇਬੰਦੀਆਂ, ਸਿੱਖ ਜਥੇਬੰਦੀਆਂ, ਕ੍ਰਿਸਚੀਅਨ ਭਾਈਚਾਰਾ ਜ- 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 ਜਥੇਬੰਦੀਆਂ, ਭਗਵਾਨ ਵਾਲਮੀਕ ਜਥੇਬੰਦੀਆਂ, ਬੌਧ ਜਥੇਬੰਦੀਆਂ, ਬੋਧੀ ਸਮਾਜ ਨਾਲ ਜਿਹੜੀਆਂ ਵੀ ਸੰਬੰਧਿਤ ਜਥੇਬੰਦੀਆਂ, ਹਰੇਕ ਸਮਾਜ ਜਿਹੜਾ ਹੈਗਾ ਸਰਬ ਸਮਾਜ ਦੀ ਇਹ ਯਾਤਰਾ ਹੋਈ।
ਇਸ ਸੰਵਿਧਾਨ ਯਾਤਰਾ ਦਾ ਟਾਈਮ ਕੀ ਰਹੇਗਾ?
ਇਹ ਗਿਆਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਹੋਏਗਾ ਜੀ। ਇਹ ਰੋਸ਼ਨ ਗਰਾਊਂਡ ਤੋਂ ਚੱਲ ਕੇ ਘੰਟਾ ਘਰ ਇਹਦੀ ਸਮਾਪਤੀ ਹੋਏਗੀ।
ਕੀ ਆਮ ਜਨਤਾ ਨੂੰ ਕੀ ਅਪੀਲ ਕਰਦੇ?
ਬਸ ਅਸੀਂ ਆਮ ਜਨਤਾ ਨੂੰ ਇਹ ਅਪੀਲ ਕਰਦੇ ਹਾਂ ਕਿ ਅਸੀਂ ਅ, ਭਾਰਤ ਦੇਸ਼ ਜਿਹੜਾ ਹੈਗਾ ਸੰਵਿਧਾਨ ਦੇ ਨਾਲ ਚੱਲਦਾ ਹੈਗਾ। ਅਸੀਂ ਸੰਵਿਧਾਨ ਦੇ ਦਾਇਰੇ ਦੇ ਵਿੱਚ ਹੀ ਰਹਿ ਕੇ ਜੋ ਵੀ ਕੰਮ ਕਰਨਾ ਕਰੀਏ, ਕਿਸੇ ਦੀਆਂ ਭਾਵਨਾਵਾਂ ਨੂੰ ਠੇਸ ਨਾ ਪਹੁੰਚਾਈਏ, ਆਪਣੇ ਬੱਚਿਆਂ ਨੂੰ ਵੱਧ ਤੋਂ ਵੱਧ ਪੜ੍ਹਾਈਏ ਤੇ ਨਸ਼ਿਆਂ ਤੋਂ ਦੂਰ ਰਹੀਏ।
ਹਾਂਜੀ।
ਸਾਰੇ ਸਾਥੀਆਂ ਨੂੰ ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਪ੍ਰੈਸ ਕਾਨਫਰੰਸ ਛੱਬੀ ਜਨਵਰੀ ਦੇ ਸੰਬੰਧ ਵਿੱਚ ਜੋ ਸੰਵਿਧਾਨ ਯਾਤਰਾ ਕੱਢੀ ਜਾ ਰਹੀ ਹੈ, ਉਸ ਦੇ ਸੰਬੰਧ ਵਿੱਚ ਅੱਜ ਬਹੁਜਨ Action Front for Social Justice ਵੱਲੋਂ ਸਮੂਹ ਜਥੇਬੰਦੀਆਂ ਐਸਸੀ, ਐਸਟੀ, ਓਬੀਸੀ ਔਰ ਘੱਟ ਗਿਣਤੀ ਦੇ ਜਿੰਨੇ ਵੀ ਮਿਨੋਰਟੀਜ਼ ਦੀਆਂ ਜਥੇਬੰਦੀਆਂ ਅੱਜ ਸਮੂਹ ਆਗੂ ਸਾਹਿਬਾਨ ਇਕੱਠੇ ਹੋ ਕੇ ਇੱਕ ਸਾਂਝੇ ਤੌਰ ਤੇ ਪ੍ਰੈਸ ਕਾਨਫਰੰਸ ਕੀਤੀ ਗਈ ਔਰ।
ਅਪੀਲ ਕਰਦੇ ਆ ਵੀ ਛੱਬੀ ਤਰੀਕ ਨੂੰ ਠੀਕ ਗਿਆਰਾਂ ਵਜੇ ਰੋਸ਼ਨ ਗਰਾਊਂਡ ਤੋਂ ਸ਼ੁਰੂ ਹੋ ਕੇ, ਜਿਵੇਂ ਠੇਕੇਦਾਰ ਸਾਹਿਬ ਨੇ ਦੱਸਿਆ ਵੀ ਘੰਟਾ ਘਰ ਚੌਂਕ ਦੇ ਵਿੱਚ ਹਰ ਸਾਲ ਛੱਬੀ ਜਨਵਰੀ ਨੂੰ ਜਿਹੜਾ ਤਿਰੰਗਾ ਲਹਿਰਾਇਆ ਜਾਂਦਾ, ਇਸ ਸਾਲ ਵੀ ਘੰਟਾ ਘਰ ਦੇ ਵਿੱਚ ਚੌਂਕ ਦੇ ਵਿੱਚ ਜਿਹੜਾ ਤਿਰੰਗਾ ਲਹਿਰਾ ਕੇ ਇਸ ਦੀ ਸਮਾਪਤੀ ਕੀਤੀ ਜਾਵੇਗੀ। ਇਹ ਯਾਤਰਾ ਜਿਹੜੀ ਆ, ਇਹ ਸਮੂਹ ਦੇਸ਼ ਵਾਸੀਆਂ ਨੂੰ, ਸਮੂਹ ਭਾਈਚਾਰੇ ਨੂੰ ਜਾਗਰੂਕ ਕਰਨ ਲਈ, ਕਿਉਂਕਿ ਕੁਝ ਲੋਕ ਜਿਹੜੇ ਸੰਵਿਧਾਨ ਤੇ ਬਾਰ-ਬਾਰ ਟਿੱਪਣੀ ਕਰਦੇ ਆ, ਇਹ ਉਹਨਾਂ ਨੂੰ ਜਾਗਰੂਕ ਕਰਨ ਲਈ, ਕਿਉਂਕਿ ਸੰਵਿਧਾਨ ਜਿਹੜਾ ਹਰੇਕ ਲਈ ਹੱਕ ਬਰਾਬਰ ਦੇ ਜਿਹੜੇ ਆ ਦਿੰਦਾ ਵਾ। ਖਾਸ ਕਰਕੇ ਜਿਹੜੀ ਔਰਤ ਜਾਤ ਆ, ਉਸ ਨੂੰ ਬਾਬਾ ਸਾਹਿਬ ਨੇ ਜਦੋਂ ਸੰਵਿਧਾਨ ਦਾ ਰਚਨਾ ਕੀਤੀ, ਉਹਦੇ ਵਿੱਚ ਸਭ ਤੋਂ ਜ਼ਿਆਦਾ ਹੱਕ ਹਕੂਕ ਜਿਹੜੇ ਆ ਉਹ ਔਰਤ ਜਾਤ ਨੂੰ ਦਵਾਏ, ਕਿਉਂਕਿ ਚਾਹੇ ਔਰਤ ਉਹ ਜਨਰਲ ਸਮਾਜ ਦੀ ਹੋਵੇ, ਚਾਹੇ ਐਸਸੀ ਦੀ ਹੋਵੇ, ਚਾਹੇ ਬੀਸੀ ਦੀ ਹੋਵੇ, ਕਿਸੇ ਵੀ ਕਾਸਟ ਦੀ ਔਰਤ ਹੋਵੇ, ਸਭ ਤੋਂ ਜ਼ਿਆਦਾ ਹੱਕ ਹਕੂਕ ਉਹਨਾਂ ਔਰਤਾਂ ਨੂੰ ਦਵਾਇਆ ਗਿਆ ਜਿਨ੍ਹਾਂ ਨੂੰ ਆਪਣੇ ਨਾਂ ਤੇ ਜ਼ਮੀਨ ਲੈਣ ਦਾ ਹੱਕ ਨਹੀਂ ਸੀ, ਨੌਕਰੀ ਕਰਨ ਦਾ ਹੱਕ ਨਹੀਂ ਸੀ, ਦੂਸਰੀ ਮੈਰਿਜ ਕਰਨ ਦਾ ਹੱਕ ਨਹੀਂ ਸੀ, ਸਾਰੇ ਪੜ੍ਹਨ ਦਾ ਹੱਕ ਨਹੀਂ ਸੀਗਾ। ਔਰ ਇਹ ਸਾਰੇ ਹੱਕ ਜਿਹੜੇ ਸੰਵਿਧਾਨ ਦੀ ਬਦੌਲਤ ਔਰਤ ਜਾਤ ਨੂੰ ਦਵਾਏ ਗਏ। ਔਰ ਅਸੀਂ ਇਹਦੇ ਨਾਲ ਨਾਲ ਇੱਕ ਅਪੀਲ ਕਰਨੀ ਚਾਹੁੰਦੇ ਵੀ ਜਿੰਨਾ ਸਮੂਹ ਸਮਾਜ ਛੱਬੀ ਜਨਵਰੀ ਨੂੰ ਜਿਸ ਦਿਨ ਸੰਵਿਧਾਨ ਲਾਗੂ ਕੀਤਾ ਗਿਆ ਸੀ, ਉਸ ਦਿਨ ਸਾਡੀ ਅਪੀਲ ਆ ਸਮੂਹ ਜਥੇਬੰਦੀਆਂ ਦੀ ਵੀ ਆਪਣੇ ਘਰਾਂ ਦੇ ਉੱਤੇ ਬਾਬਾ ਸਾਹਿਬ ਦੇ ਜੈ ਭੀਮ ਦੇ ਝੰਡੇ ਲਾ ਕੇ ਜਿਹੜੇ ਉਹਨਾਂ ਨੂੰ ਇੱਕ ਸ਼ਰਧਾਂਜਲੀ ਦਿੱਤੀ ਜਾਵੇ ਔਰ ਉਹ ਫੋਟੋ ਖਿੱਚ ਕੇ ਸੋਸ਼ਲ ਮੀਡੀਆ ਤੇ ਜ਼ਰੂਰ ਪਾਈ ਜਾਵੇ, ਤਾਂ ਜੋ ਬਾਬਾ ਸਾਹਿਬ ਦੀ ਸੋਚ ਵਾਲੇ ਲੋਕ ਬਾਬਾ ਸਾਹਿਬ ਦੀ ਵਿਚਾਰਧਾਰਾ ਨੂੰ ਘਰ ਘਰ ਤੱਕ ਪਹੁੰਚਾ ਸਕੇ। ਆਉਣ ਵਾਲੀ ਪੀੜ੍ਹੀ ਜਿਹੜੀ ਆ, ਜਿਵੇਂ ਪੰਜਾਬ ਦੇ ਹਾਲਾਤ ਅੱਜ ਤੁਸੀਂ ਦੇਖ ਰਹੇ ਆ, ਲਾਅ ਐਂਡ ਆਰਡਰ ਜਿਹੜਾ ਵਾ ਬਿਲਕੁਲ ਜ਼ੀਰੋ। ਇਸ ਟਾਈਮ ਸਰਕਾਰ ਜਿਹੜੀ ਪੰਜਾਬ ਦੀ ਫੇਲੀਅਰ ਸਾਬਤ ਹੋ ਰਹੀ ਆ, ਆਏ ਦਿਨ ਕਤਲੇਆਮ ਕੀਤੇ ਜਾ ਰਹੇ, ਲੁੱਟਾਂ ਖੋਹਾਂ ਹੋ ਰਹੀਆਂ, ਔਰਤਾਂ ਨੂੰ ਮਾਰਿਆ ਜਾ ਰਿਹਾ, ਬੱਚਿਆਂ ਨੂੰ ਮਾਰਿਆ ਜਾ ਰਿਹਾ। ਪਰ ਅਸੀਂ ਇਹ ਯਾਤਰਾ ਦਾ ਜਿਹੜਾ ਸਾਡਾ ਮੇਨ ਮਤਲਬ ਇਹੀ ਆ ਵੀ ਯਾਤਰਾ ਜਿਹੜੀ ਇਹ ਇਹਨੂੰ ਸੰਵਿਧਾਨ ਜਿਹੜੇ ਹੱਕ ਦਿੰਦਾ ਤੁਹਾਨੂੰ, ਉਹ ਤੋਂ ਤੁਹਾਨੂੰ ਸਾਰਿਆਂ ਨੂੰ ਜਾਣੂ ਕਰਾਇਆ ਜਾਊਗਾ। ਔਰ ਸਾਡੀ ਇੱਕ ਹੋਰ ਅਪੀਲ ਆ ਵੀ ਛੱਬੀ ਜਨਵਰੀ ਨੂੰ ਆਪਣੇ ਆਪਣੇ ਘਰਾਂ 'ਚ ਰਾਤ ਨੂੰ ਦੀਪਮਾਲਾ ਵੀ ਕੀਤੀ ਜਾਵੇ, ਕਿਉਂਕਿ ਇਹ ਬਹੁਤ ਵੱਡਾ ਤਿਉਹਾਰ ਆ ਔਰ ਸਾਡੇ ਲਈ ਸਭ ਤੋਂ ਵੱਡਾ ਤਿਉਹਾਰ ਜਿਹੜਾ ਛੱਬੀ ਜਨਵਰੀ, ਜਿਸ ਦਿਨ ਦਬੇ ਕੁਚਲੇ ਲੋਕਾਂ ਨੂੰ ਆਜ਼ਾਦੀ ਮਿਲੀ ਸੀਗੀ। ਇਸ ਕਰਕੇ ਸੰਵਿਧਾਨ ਦਿਵਸ ਦੇ ਮੌਕੇ ਤੇ ਆਪਣੇ ਆਪਣੇ ਘਰਾਂ ਦੇ ਵਿੱਚ ਜਿਹੜੀ ਦੀਪਮਾਲਾ ਜ਼ਰੂਰ ਕੀਤੀ ਜਾਵੇ। ਧੰਨਵਾਦ, thank you.
ਜਿਵੇਂ ਸਭ ਨੂੰ ਪਤਾ ਹੈ ਕਿ ਛੱਬੀ ਜਨਵਰੀ ਗਣਤੰਤਰ ਦਿਵਸ ਹੈ ਔਰ ਪੂਰੇ ਦੇਸ਼ ਵਿੱਚ ਛੱਬੀ ਜਨਵਰੀ ਮਨਾਈ ਜਾਂਦੀ ਆ, ਪਰ ਇੱਕ ਦੁੱਖ ਦੀ ਗੱਲ ਹੈ ਕਿ ਦੇਸ਼ ਵਿਸ਼ੇ 'ਤੇ ਛੱਬੀ ਜਨਵਰੀ ਹੈ। ਜਿਵੇਂ ਕਿ ਉਸ ਦਿਨ ਛੱਬੀ ਜਨਵਰੀ ਉੱਨੀ ਸੌ ਪੰਜਾਹ ਨੂੰ ਸੰਵਿਧਾਨ ਲਾਗੂ ਹੋਇਆ ਸੀ, ਪਰ ਮੈਨੂੰ ਲੱਗਦਾ ਕਿ ਸੰਵਿਧਾਨ ਦੀ ਗੱਲ ਬਿਲਕੁਲ ਨਹੀਂ ਕੀਤੀ ਜਾਂਦੀ। ਸੋ ਸਾਡਾ ਇਹੋ ਹੀ ਹੈ ਜੋ ਯਾਤਰਾ ਸਾਡੀ ਇਹ ਵੀ ਕੱਢੀ ਜਾ ਰਹੀ ਹੈ, ਆਪਾਂ ਵੀ ਆਪਾਂ ਜੋ ਲੋਕਾਂ ਨੂੰ ਜਾਗਰੂਕ ਕਰ ਸਕੀਏ। ਔਰ ਮੈਂ ਅਪੀਲ ਕਰਦਾ ਸਾਰੇ ਸਮਾਜ ਨੂੰ, ਸਾਰੇ ਸਰਵ ਸਮਾਜ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਇਸ ਯਾਤਰਾ ਵਿੱਚ ਸ਼ਾਮਲ ਹੋਵੋ ਔਰ ਜੋ ਆਪਾਂ ਇਹ ਯਾਤਰਾ ਕੱਢ ਰਹੇ ਹਾਂ, ਉਹਨੂੰ ਆਪਾਂ ਸਫਲ ਕਰ ਸਕੀਏ।